Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 5 ਜਨਵਰੀ ਦਿਨ ਸ਼ੁੱਕਰਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਗਨ ਵਾਇਲੈਂਸ ਦੇ ਬਾਰੇ ਗੱਲਬਾਤ ਕਰਨੀ ਹੈ। ਗਨ ਵਾਇਲੈਂਸ ਤੋਂ ਬਚਾਅ ਕਿੱਦਾਂ ਕੀਤਾ ਜਾਣਾ, ਇਹਦੀ ਇੰਡਸਟਰੀ ਬਹੁਤ ਗਰੋ ਕਰ ਰਹੀ ਹੈ। ਦੂਜੀ ਗੱਲਬਾਤ, ਮਾਈਕਰੋਸੋਫਟ ਨੇ ਵਿੰਡੋ ਕੀਬੋਰਡ ਦੇ ਵਿੱਚ ਇੱਕ ਨਵਾਂ ਬਟਨ ਸ਼ਾਮਲ ਕੀਤਾ ਹੈ। ਕੰਪਿਊਟਰ ਦੇ ਕੀਬੋਰਡ ਦੇ ਵਿੱਚ ਕਈ ਦਹਾਕਿਆਂ ਬਾਅਦ ਪਹਿਲੀ ਵਾਰ ਵੱਡੀ ਤਬਦੀਲੀ। ਤੀਜੀ ਗੱਲਬਾਤ, ਨਿਉਯਾਰਕ ਦੇ ਵਿੱਚ ਜਿਹੜਾ ਸਬਵੇ ਦੇ ਵਿੱਚ ਟ੍ਰੇਨਾਂ ਦਾ ਐਕਸੀਡੈਂਟ ਹੋਇਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਚੌਥੀ ਗੱਲਬਾਤ, ਰੈਂਟਲ ਪ੍ਰਾਪਰਟੀ ਸਕੈਮ ਦੇ ਵਿੱਚ ਦੋ ਵਿਅਕਤੀਆਂ ਨੂੰ ਚਾਰਜ ਕੀਤਾ ਗਿਆ। ਤੇ ਪੰਜਵੀਂ ਗੱਲਬਾਤ, ਪ੍ਰਾਊਡ ਬॉय ਗਰੁੱਪ ਦੇ ਮੈਂਬਰ ਨੂੰ ਸਜ਼ਾ ਹੋਈ ਹੈ, ਇਹਦੇ ਨਾਲ ਸੰਬੰਧਿਤ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਗਨ ਵਾਇਲੈਂਸ ਬਾਰੇ। ਅਸੀਂ ਗਨ ਵਾਇਲੈਂਸ ਬਾਰੇ ਬਹੁਤ ਵਾਰੀ ਗੱਲਬਾਤ ਕੀਤੀ ਹੈ ਕਿ ਅਮਰੀਕਾ ਦੇ ਵਿੱਚ ਗਨ ਵਾਇਲੈਂਸ ਆ, ਹਥਿਆਰ ਬਹੁਤ ਜ਼ਿਆਦਾ ਆ, ਕਈ ਇਹਦੇ ਨਾਲ ਸੰਬੰਧਿਤ ਗੱਲਾਂ ਆ। ਹੁਣ ਹੋ ਕੀ ਰਿਹਾ ਕਿ ਇੱਕ ਪਾਸੇ ਤਾਂ ਸਰਕਾਰ ਯਤਨ ਕਰਦੀ ਆ ਵੀ ਇਹਨੂੰ ਰੋਕਿਆ ਜਾਵੇ ਕਿਸੇ ਤਰ੍ਹਾਂ, ਗਨ ਵਾਇਲੈਂਸ ਨਾ ਹੋਵੇ, ਪਰ ਨਹੀਂ ਰੁਕ ਰਹੀ, ਗੋਲੀਆਂ ਚੱਲ ਰਹੀਆਂ। ਤਾਂ ਜਿਹੜੀ ਇੱਕ ਇੰਡਸਟਰੀ ਹੋਰ ਬਹੁਤ ਜ਼ਿਆਦਾ ਇਸ ਵੇਲੇ ਗਰੋ ਕਰ ਰਹੀ, ਉਹ ਇਹ ਆ ਕਿ ਚਲਦੀਆਂ ਗੋਲੀਆਂ ਤੋਂ ਬਚਾਅ ਕਿੱਦਾਂ ਕਰਨਾ, ਚਾਹੇ ਆਟੋਮੈਟਿਕ ਲੌਕ ਆ, ਚਾਹੇ ਬੁਲਟ ਪ੍ਰੂਫ ਟੇਬਲ ਆ, ਚਾਹੇ ਹੋਰ ਚੀਜ਼ਾਂ, ਮਤਲਬ ਸਿਕਿਉਰਿਟੀ ਦੇ ਵਿੱਚ ਕਿੱਦਾਂ ਵਾਧਾ ਕੀਤਾ ਜਾ ਸਕਦਾ, ਉਸ ਪਾਸੇ ਇੱਕ ਇੰਡਸਟਰੀ ਜਿਹੜੀ ਬਹੁਤ ਜ਼ਿਆਦਾ ਇਸ ਵੇਲੇ ਗਰੋ ਕਰ ਰਹੀ ਆ ਅਮਰੀਕਾ ਦੇ ਵਿੱਚ। ਤੁਹਾਨੂੰ ਪਤਾ ਹਰ ਦਿਨ 12 ਬੱਚਿਆਂ ਦੀ ਮੌਤ ਗਨ ਵਾਇਲੈਂਸ ਕਰਕੇ ਹੁੰਦੀ ਹੈ ਅਮਰੀਕਾ ਦੇ ਵਿੱਚ। ਬੱਤੀਆਂ ਦੇ ਗੋਲੀ ਵੱਜਦੀ ਹੈ ਪਰ ਉਹਨਾਂ ਦੀ ਜਾਨ ਬਚ ਜਾਂਦੀ ਹੈ, ਬਹੁਤ ਵੱਡਾ ਨੰਬਰ ਆ। ਗਨ ਜਿਹੜੀ ਆ, ਬੰਦੂਕਾਂ ਨੇ ਲੀਡਿੰਗ ਕਾਜ਼ ਆਫ ਡੈਥ ਆ ਅਮਰੀਕਨ ਬੱਚਿਆਂ ਦੇ ਵਿੱਚ 19 ਸਾਲਾਂ ਤੋਂ ਥੱਲੇ। ਅਸਲ ਦੇ ਵਿੱਚ ਜਿਹੜੀਆਂ ਫਾਇਰ ਆਰਮ ਡੈਥਸ ਆ, ਉਹ ਜਿਹੜੀਆਂ ਮਤਲਬ ਪਾਣੀ 'ਚ ਡੁੱਬ ਕੇ ਮਰਨ ਵਾਲਿਆਂ ਨਾਲੋਂ 5 ਗੁਣਾ ਜ਼ਿਆਦਾ ਇਹਦੇ ਕਰਕੇ ਮੌਤਾਂ ਹੋ ਰਹੀਆਂ। ਜਿਹੜੀ 1999 ਤੋਂ ਬਾਅਦ ਲਗਭਗ 3,38,000 ਸਟੂਡੈਂਟਸ ਅਮਰੀਕਾ ਦੇ ਵਿੱਚ ਗਨ ਵਾਇਲੈਂਸ ਉਹਨਾਂ ਨਾਲ ਸਕੂਲ ਦੇ ਵਿੱਚ ਕਿਤੇ ਨਾ ਕਿਤੇ ਹੋਈ ਹੈ। ਜਿਹੜੇ ਸਕੂਲ ਸ਼ੂਟਿੰਗਸ ਆ, 2022 ਦੇ ਵਿੱਚ 46 ਹੋਈਆਂ, ਜਿਹੜੀਆਂ ਕਿ ਪਹਿਲਾਂ ਕਦੇ ਹੋਈਆਂ ਨਹੀਂ ਸੀ ਇੰਨੀਆਂ। ਤੇ ਇਹਦੇ ਵਿੱਚ ਜਿਹੜਾ ਲਗਾਤਾਰ ਵਾਧਾ ਜਾਰੀ ਆ, 34-35 ਸਟੂਡੈਂਟਸ ਤੇ ਅਡਲਟਸ ਜਦੋਂ ਕਿ ਮੌਤ ਹੋਈ ਉਹਨਾਂ ਦੀ, 43,000 ਦੇ ਕਰੀਬ ਜਿਹੜੇ ਆ ਸਕੂਲ ਦੇ ਵਿੱਚ ਐਕਸਪੋਜ਼ ਹੋਏ ਇਸ ਗਨ ਵਾਇਲੈਂਸ ਦੇ ਲਈ। ਅੰਦਾਜ਼ਾ ਲਾਇਆ ਜਾ ਰਿਹਾ ਕਿ 4.6 ਮਿਲੀਅਨ ਅਮਰੀਕਨ ਜਿਹੜੇ ਬੱਚੇ ਆ, ਉਹਨਾਂ ਘਰਾਂ ਦੇ ਵਿੱਚ ਰਹਿੰਦੇ ਆ ਜਿੱਥੇ ਘੱਟੋ ਘੱਟ ਇੱਕ ਲੋਡਡ ਗਨ ਪਈ ਆ ਤੇ ਉਹ ਜਿਹੜੀ ਅਨਲੌਕ ਆ। ਸੋ ਇਹ ਗਿਣਤੀ ਜਿਹੜੀ ਬਹੁਤ ਜ਼ਿਆਦਾ ਆ ਔਰ ਅੱਧੇ ਤੋਂ ਜ਼ਿਆਦਾ ਪੇਰੈਂਟਸ ਜਿਹੜੇ ਉਹਨਾਂ ਕੋਲ ਵੈਪਨ ਘਰ ਦੇ ਵਿੱਚ ਉਹਨਾਂ ਨੇ ਰੱਖਿਓ ਆ, ਤੇ ਜਿਹੜੇ ਕਿ ਉਹਨਾਂ ਨੂੰ ਲੱਗਦਾ ਕਿ ਬੱਚਿਆਂ ਨੂੰ ਪਤਾ ਨਹੀਂ, ਪਰ ਬੱਚਿਆਂ ਨੂੰ ਪਤਾ ਹੁੰਦੇ ਆ। ਪੰਜਾਂ ਦੇ ਵਿੱਚੋਂ ਜਿਹੜੀਆਂ 4 ਸਕੂਲ ਸ਼ੂਟਿੰਗ ਹੋਈਆਂ, ਉੱਥੇ ਉਹ ਇਹ ਸੀਗਾ ਕਿ ਅਟੈਕ ਦੀ ਮਤਲਬ ਨੌਲੇਜ ਸੀਗੀ, ਪਰ ਉਹਦੇ ਕੋਲੋਂ ਰਿਪੋਰਟ ਨਹੀਂ ਹੋਇਆ, ਉਸ ਕੰਮ ਦੇ ਵਿੱਚ ਫੇਲਰ ਹੋ ਗਿਆ। ਸਕੂਲ ਸ਼ੂਟਿੰਗਸ, ਉਹਨਾਂ ਦੇ ਵਿੱਚ ਲਗਾਤਾਰ ਵਾਧਾ। ਤੇ ਹੁਣ ਆ ਥੋੜੇ ਦਿਨ ਪਹਿਲਾਂ ਵੀ ਜੇਕਰ ਦੇਖਿਆ ਜਾਵੇ ਤਾਂ ਜਿਹੜਾ ਖਾਸ ਕਰ ਜਿਹੜੇ ਗਰੀਬੀ ਦੇ ਵਿੱਚ ਰਹਿ ਰਹੇ ਆ ਬੱਚੇ, ਉਹਨਾਂ ਦੇ ਵਿੱਚ ਜਾਂ ਜਿਹੜੇ ਦੂਜੇ ਹੈਗੇ ਉਹ ਜ਼ਿਆਦਾ ਬਲੈਕ ਯੂਥ ਨੇ, ਉਹ 4 ਗੁਣਾ ਜ਼ਿਆਦਾ ਮਾਰੇ ਜਾ ਰਹੇ ਆ ਗਨਸ ਦੇ ਨਾਲ। ਜਿਹੜਾ ਵਾਈਟ ਪੇਪਰ ਪਿੱਛੇ ਜਾਰੀ ਕੀਤਾ ਗਿਆ, ਉਹਦੇ ਵਿੱਚੋਂ ਗੱਲਬਾਤ ਜਿਹੜੀ ਸਾਹਮਣੇ ਆਈ ਹੈ। ਹੁਣ ਅਸਲ ਦੇ ਵਿੱਚ ਜੇ ਹੁਣ ਵੀ ਦੇਖਿਆ ਜਾਵੇ, ਇੱਕ 6ਵੀਂ ਕਲਾਸ ਵਿੱਚ ਪੜ੍ਹਦੇ ਬੱਚੇ ਦੀ ਮੌਤ ਹੋ ਗਈ ਤੇ 5 ਹੋਰ ਜ਼ਖਮੀ ਹੋ ਗਏ, ਜਿਹੜੀ ਸ਼ੂਟਿੰਗ ਆ ਪੈਰੀ ਹਾਈ ਸਕੂਲ ਦੇ ਵਿੱਚ ਪਰਸੋਂ ਹੋਈ ਆ ਆਇਓਵਾ ਦੇ ਵਿੱਚ। ਅਮਰੀਕਨ ਸਕੂਲਸ ਦੇ ਵਿੱਚ ਲਗਭਗ ਹੁਣ ਸਕੂਲਾਂ ਨੇ ਇਹ ਜਿਹੜਾ ਸਕੀਮ ਬਣਾਈ ਆ, ਪਲਾਨ ਇਹ ਆ ਕਿ 3.5 ਬਿਲੀਅਨ ਡਾਲਰ ਜਿਹੜਾ ਆ ਸਿਕਿਉਰਿਟੀ ਦੇ ਉੱਤੇ ਇਸ ਸਾਲ ਦੇ ਵਿੱਚ ਇਹਨਾਂ ਨੇ ਖਰਚ ਕਰਨਾ ਆ। ਜਿਹੜੀਆਂ ਰਿਸਰਚ ਫਰਮਸ ਨੇ ਕੁਛ, ਉਹ ਇਹ ਗੱਲਬਾਤ ਦੱਸ ਰਹੀਆਂ। ਹੁਣ ਇਹ ਇੰਡਸਟਰੀ ਜਿਹੜੀ ਆ, ਡਿਫੈਂਸ ਆ, ਜਿਹੜਾ ਐਕਟਿਵ ਸ਼ੂਟਰ ਤੋਂ ਬਚਣਾ ਕਿੱਦਾਂ ਆ, ਉਹ ਇੰਡਸਟਰੀ ਬਹੁਤ ਜ਼ਿਆਦਾ ਗਰੋ ਕਰ ਰਹੀ ਹੈ। ਇਹ ਰਿਸਰਚ ਦੇ ਡਾਇਰੈਕਟਰ ਜਿਹੜੇ ਆ, ਉਹਨਾਂ ਨੇ ਦੱਸਿਆ ਹੈ ਕਿ ਕੰਪਨੀ ਦੀ ਟੈਕਨੋਲੋਜੀ ਹੁਣ ਕਿੱਦਾਂ ਹੈਲਪ ਕਰ ਰਹੀ ਹੈ ਸਕੂਲਾਂ ਦੇ ਵਿੱਚ ਤੇ ਵਰਕ ਪਲੇਸ ਦੇ ਵਿੱਚ ਜਿਹੜੀਆਂ ਸ਼ੂਟਿੰਗਸ ਆ, ਉਹਨਾਂ ਨੂੰ ਰੋਕਿਆ ਕਿੱਦਾਂ ਜਾ ਸਕਦਾ, ਉਹਨਾਂ ਤੋਂ ਬਚਿਆ ਕਿੱਦਾਂ ਜਾ ਸਕਦਾ। ਵੀ ਹੁਣ ਮੰਨ ਕੇ ਚੱਲੋ ਵੀ ਤੁਹਾਡੇ ਬਾਹਰ ਕੋਈ ਗੋਲੀਆਂ ਚਲਾਉਣ ਲੱਗ ਪਿਆ, ਉਹਦੇ ਤੋਂ ਬਚਾਅ ਕਿੱਦਾਂ ਕਰਨਾ ਹੈ। ਕਈ ਵਾਰੀ ਕਿਹੜਾ ਸਟੇਟ ਆ ਜਿਹਦੇ ਵਿੱਚ ਇਹ ਗੋਲੀਆਂ ਨਹੀਂ ਚੱਲੀਆਂ ਤੇ ਕਿੰਨਾ ਉੱਥੇ ਨੁਕਸਾਨ ਇਹਦੇ ਨਾਲ ਹੁੰਦਾ। ਟੈਕਨੋਲੋਜੀ ਜਿਹੜੀ ਕ੍ਰੀਏਟ ਕੀਤੀ ਜਾ ਰਹੀ ਆ, ਇਹਦੇ ਨਾਲ ਚਾਹੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤੀ ਜਾ ਰਹੀ ਆ, ਚਾਹੇ ਦੂਜੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾ ਰਹੀ ਆ, ਉਹ ਸਾਰੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਸਟਮਰ ਨੂੰ ਕਿ ਤੁਸੀਂ ਬਚਣਾ ਕਿੱਦਾਂ ਆ, ਤੁਸੀਂ ਬਚਾਅ ਕਿੱਦਾਂ ਕਰ ਸਕਦੇ ਆ, ਤੁਹਾਡੇ ਜਿਹੜੇ EMPLOYEES ਨੇ ਜਾਂ ਤੁਹਾਡੇ ਬੱਚੇ ਆ ਜਿਹੜੇ, ਉਹਨਾਂ ਨੂੰ ਇਸ ਮਾਸ ਸ਼ੂਟਿੰਗ ਤੋਂ ਕਿਹੜੇ ਤਰੀਕੇ ਨਾਲ, ਜਾਂ ਤਾਂ ਡੋਰ ਆਟੋਮੈਟਿਕ ਲੌਕ ਹੋ ਜਾਂਦੇ ਆ, ਬੁਲਟ ਪ੍ਰੂਫ ਜਿਹੜੇ ਟੇਬਲਸ ਬਣਾਏ ਜਾ ਰਹੇ ਆ, ਆਟੋਮੈਟਿਕ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਉਹਨੂੰ ਵਰਤਿਆ ਜਾ ਰਿਹਾ, ਮੈਟਲ ਡਿਟੈਕਟਰ ਲਾਏ ਜਾ ਰਹੇ ਆ। ਕਿੰਨੇ ਬਿਲੀਅਨ ਡਾਲਰ ਸਕੂਲਾਂ ਦੇ ਵਿੱਚ ਇਸ ਗੱਲਬਾਤ ਦੇ ਉੱਤੇ ਲਾਇਆ ਜਾ ਰਿਹਾ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਦੇ ਤੋਂ ਬਚਾਅ ਕੀਤਾ ਜਾ ਸਕੇ। ਤੇ ਇਹਦੇ ਤੋਂ ਵੀ ਜ਼ਿਆਦਾ ਕਹਿੰਦੇ ਕਰਨ ਦੀ ਲੋੜ ਆ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਕਿ ਅਮਰੀਕਾ ਦੇ ਵਿੱਚ ਇੱਕ ਉਹ ਇੰਡਸਟਰੀ ਗਰੋ ਹੋ ਰਹੀ ਹੈ ਜਿਹੜੀ ਪਹਿਲਾਂ ਨਹੀਂ ਸੀਗੀ। ਗਨ ਵਾਇਲੈਂਸ ਰੁਕਣੀ ਚਾਹੀਦੀ ਆ, ਕੋਸ਼ਿਸ਼ ਕੀਤੀ ਜਾ ਰਹੀ ਆ ਰੋਕਣ ਦੀ, ਨਹੀਂ ਰੁਕ ਰਹੀ, ਪਰ ਇਹਦੇ ਨਾਲ ਹੁਣ ਪੈਰਲਲ ਦੂਜੀ ਇੰਡਸਟਰੀ ਗਰੋ ਹੋਣੀ ਸ਼ੁਰੂ ਹੋ ਗਈ ਆ ਕਿ ਜੇ ਵਾਇਲੈਂਸ ਹੋ ਹੀ ਰਹੀ ਹੈ, ਜੇ ਐਕਟਿਵ ਸ਼ੂਟਿੰਗ ਕਿਤੇ ਹੋ ਹੀ ਰਹੀ ਆ, ਤਾਂ ਉਹਦੇ ਤੋਂ ਬਚਣਾ ਕਿੱਦਾਂ ਹੈ ਤੇ ਉਹਦੇ ਲਈ ਸਾਰਾ ਜਿਹੜਾ ਪ੍ਰਬੰਧ ਹੈ ਕੰਪਨੀਆਂ ਕਰਕੇ ਦੇ ਰਹੀਆਂ। ਅਗਲੀ ਗੱਲਬਾਤ, ਮਾਈਕਰੋਸੋਫਟ ਨੇ ਇੱਕ ਨਵੇਂ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਬਟਨ ਆ, ਉਹਨੂੰ ਵਿੰਡੋਜ਼ ਕੀਬੋਰਡ ਦੇ ਵਿੱਚ ਲਾ ਦਿੱਤਾ ਆ ਤੇ ਇਹ ਕੰਪਨੀ ਦੀ ਪਹਿਲੀ ਵੱਡੀ ਤਬਦੀਲੀ ਆ ਕੀਬੋਰਡ ਲਗਭਗ ਪਿਛਲੇ 30 ਸਾਲਾਂ ਦੇ ਵਿੱਚ। ਜਿਹੜਾ ਕੀਬੋਰਡ ਆ ਕੰਪਿਊਟਰ ਦਾ ਜਾਂ ਫੋਨ ਦਾ, ਤੁਹਾਡਾ ਕੀਪੈਡ ਹੁੰਦਾ ਜਿੱਥੇ ਤੁਸੀਂ ਟਾਈਪ ਕਰਦੇ ਹੋ, ਉਹਦੀ ਇੱਕ ਖਾਸ ਤਰੀਕਾ ਆ, QWERT ਤੋਂ ਲੈ ਕੇ ਥੱਲੇ ASDF ਇਸ ਤਰੀਕੇ ਦੇ ਨਾਲ ਜਿਹੜਾ ਉਹ ਬਣਿਆ ਆ, ਔਰ ਜਿਹੜਾ ਪਹਿਲਾਂ ਟਾਈਪਰਾਈਟਰ ਦੇ ਵਿੱਚ ਹੁੰਦਾ ਸੀ ਔਰ 200-300 ਸਾਲ ਪਹਿਲਾਂ ਤੋਂ ਇਹ ਐਸੇ ਤਰੀਕੇ ਦੇ ਨਾਲ ਚੱਲਿਆ ਆ ਰਿਹਾ। ਉਹਦੇ ਵਿੱਚ ਜਦੋਂ ਫਿਰ ਕੰਪਿਊਟਰ ਆਇਆ, ਉਹਦੇ ਤੋਂ ਬਾਅਦ ਬਹੁਤ ਸਾਰੀਆਂ ਤਬਦੀਲੀਆਂ, ਬੜੇ ਬਟਨ ਉਹਦੇ ਵਿੱਚ ਐਡ ਕੀਤੇ ਗਏ। ਜਿਹੜੇ ਟਾਈਪ ਕਰਨ ਵਾਲੇ ਉਹ ਮਸ਼ੀਨ ਸੀਗੀ, ਟਾਈਪਿੰਗ ਮਸ਼ੀਨ ਸੀਗੀ, ਉਹਦੇ ਨਾਲੋਂ ਵੱਖਰੇ ਹੋਏ ਇਹਦੇ ਵਿੱਚ, ਕੰਪਿਊਟਰ ਦੇ ਵਿੱਚ। ਪਰ ਹੁਣ ਪਿਛਲੇ 30 ਸਾਲਾਂ ਤੋਂ ਉਹੀ ਕੀਬੋਰਡ ਚੱਲਦਾ ਆ ਰਿਹਾ, ਇੱਕ ਅੱਧਾ ਬਟਨ ਇੱਧਰ ਉੱਧਰ ਹੋ ਜਾਂਦਾ, ਜਿਹੜੇ ਮੇਨ ਉਹਦੇ ਬਟਨ ਨੇ ਉਹ ਉਹੀ ਨੇ। ਹੁਣ ਲਗਭਗ 30 ਸਾਲਾਂ ਬਾਅਦ ਮਾਈਕਰੋਸੋਫਟ ਨੇ ਇੱਕ ਨਵਾਂ ਬਟਨ ਉਹਦੇ ਵਿੱਚ ਐਡ ਕੀਤਾ ਆ, Microsoft artificial intelligence chat bot. ਮਤਲਬ ਉਹ ਬਟਨ ਜਿਹੜਾ ਕਿ ਇੱਧਰ ਐਰੋ ਹੁੰਦਾ ਇੱਥੇ ਆਪਣੇ ਤੇ ਐਰੋ ਦੇ ਨਾਲ ਜਿਹੜਾ ਕੰਟਰੋਲ ਦਾ ਬਟਨ ਹੁੰਦਾ, ਉਹਦੇ ਵਿਚਕਾਰ ਇਹ ਕੀਬੋਰਡ ਦੇ ਵਿੱਚ ਬਟਨ ਆ। ਇਹਨੂੰ ਤੁਸੀਂ ਦੱਬੋਗੇ ਤਾਂ ਸਿੱਧੇ ਕੰਪਿਊਟਰ ਦੇ ਉੱਤੇ ਜਿਹੜਾ ਮਾਈਕਰੋਸੋਫਟ ਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਚੈਟਬੋਟ ਆ, ਉਹ ਸ਼ੁਰੂ ਹੋ ਜਾਊਗਾ। ਇਸ ਬਟਨ ਦਾ ਨਾਂ ਇਹਨਾਂ ਨੇ ਕੋਪੀਲੋਟ ਰੱਖਿਆ ਆ, COPILOT। ਕੋਪੀਲੋਟ ਕੀ ਇਹਨੂੰ ਕਿਹਾ ਗਿਆ ਆ, ਤੇ ਇਹਦੇ ਬਾਰੇ ਹੁਣ ਇਹਨਾਂ ਨੇ ਜਾਣਕਾਰੀ ਦੇ ਦਿੱਤੀ ਹੈ, ਅਨਾਉਂਸਮੈਂਟ ਵੀ ਕੀਤੀ ਹੈ। ਮਾਈਕਰੋਸੋਫਟ ਕਹਿ ਰਹੀ ਆ ਕਿ ਇਹਦੇ ਵਿੱਚ ਐਡੀਸ਼ਨ ਕੀਤੀ ਜਾ ਰਹੀ ਹੈ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ PC ਦੇ ਵਿੱਚ ਜਿਹੜੀ ਇੱਕ ਉਹਨੂੰ ਜੋੜਿਆ ਜਾ ਰਿਹਾ ਇੱਕ ਤਰੀਕੇ ਦੇ ਨਾਲ। ਜਿਹੜੇ ਚੈਟ ਬੋਟਸ ਨੇ, ਅਸਲ ਦੇ ਵਿੱਚ ਇਹਦੇ ਵਿੱਚ ਕੀ ਹੁੰਦਾ ਕਿ ਜਦੋਂ ਤੁਸੀਂ ਕੰਪਿਊਟਰ ਦੇ ਉੱਤੇ ਜਾ ਕੇ ਇੱਕ ਵੈਬਸਾਈਟ ਉਹਨਾਂ ਦੀ ਖੋਲ੍ਹ ਕੇ, ਉਹ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਜਦੋਂ ਕੁਛ ਵੀ ਨਾ ਚੈਟ ਬੋਟਸ ਦੇ ਨਾਲ ਗੱਲ ਕਰਦੇ ਆ, ਉੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਕੋਈ ਵੀ ਗੱਲ ਕਰਨ ਨੂੰ ਕਹਿੰਦੇ ਆ ਤੇ ਉਹ ਤੁਹਾਨੂੰ ਟਾਸਕ ਪਰਫਾਰਮ ਕਰਕੇ ਦਿੰਦੀ ਹੈ। ਮੰਨ ਲਓ ਤੁਹਾਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਉਹ ਇਨਫੋਰਮੇਸ਼ਨ ਉਸੇ ਵੇਲੇ ਨਾਲ ਨਾਲ ਦੇਈ ਜਾਂਦੀ ਹੈ। ਪਰ ਉਹਦੇ ਲਈ ਤੁਹਾਨੂੰ ਪਹਿਲਾਂ ਇੱਕ ਉਸ ਵੈਬਸਾਈਟ ਤੇ ਜਾਣਾ ਪੈਂਦਾ, ਉਸ ਵੈਬਸਾਈਟ ਦੇ ਉੱਤੇ ਜਾ ਕੇ ਤੇ ਫਿਰ ਉਹਨੂੰ ਉਸ ਤਰੀਕੇ ਨਾਲ ਖੋਲ੍ਹਣਾ ਪੈਂਦਾ। ਇਹ ਬਟਨ ਦਾ ਮਤਲਬ ਇਹ ਆ ਕਿ ਇਹ ਜੇ ਤੁਸੀਂ ਇਹਨੂੰ ਬਟਨ ਨੂੰ ਦੱਬ ਦੋਗੇ, ਕੀ ਨੂੰ ਦੱਬ ਦੋਗੇ, ਕੋਪੀਲੋਟ ਕੀ ਨੂੰ, ਤੇ ਇਹ ਸਿੱਧਾ ਹੀ ਉਹਦੇ ਨਾਲ ਜਿਹੜਾ ਮਾਈਕਰੋਸੋਫਟ, ਇੱਥੇ ਇਹ ਵੀ ਗੱਲ ਧਿਆਨ ਦੇਣ ਵਾਲੀ ਹੈ ਕਿ ਵੱਖ-ਵੱਖ ਕੰਪਨੀਆਂ ਦੇ ਵੱਖਰੇ ਵੱਖਰੇ ਆ, ਜਿਵੇਂ ਓਪਨ AI ਦਾ ਵੱਖਰਾ ਚੈਟ GPT ਆ, ਮਾਈਕਰੋਸੋਫਟ ਦਾ ਆਪਣਾ ਆ, ਬਾਕੀ ਸਾਰਿਆਂ ਦੇ ਆਪਣੇ ਆਪਣੇ ਹੈਗੇ ਆ। ਸੋ ਇਹਨੇ ਮਾਈਕਰੋਸੋਫਟ ਨੇ ਆਪਣੀ ਕੀ ਉੱਥੇ ਦੇ ਦਿੱਤੀ ਹੈ ਕਿ ਆਹ ਕੀ ਦੱਬੋਗੇ ਤੇ ਤੁਹਾਨੂੰ ਸਿੱਧਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉਸ ਪੇਜ ਦੇ ਉੱਤੇ ਲੈ ਜਾਊਗਾ ਤੇ ਤੁਸੀਂ ਆਪਣਾ ਜਿਹੜਾ ਮਾਈਕਰੋਸੋਫਟ ਸੌਫਟਵੇਅਰ ਆ, ਉਹਦੇ ਵਿੱਚ ਆਪਣਾ ਇਹ ਗੱਲ ਕਰੋਗੇ। ਇਹ ਟੂਲ ਨੂੰ ਮਾਈਕਰੋਸੋਫਟ 365 ਦੇ ਨਾਲ ਵੀ ਇੰਟੀਗ੍ਰੇਟ ਕੀਤਾ ਗਿਆ ਆ ਤੇ ਇਹ ਕੰਮ ਦੇ ਜਿਹੜੇ ਵਰਡ, ਐਕਸਲ, ਪਾਵਰਪੁਆਇੰਟ, ਆਊਟਲੁੱਕ ਜਾਂ ਟੀਮਸ ਹੈਗੇ ਆ, ਉਹਦੇ ਨਾਲ ਵੀ ਕੰਮ ਕਰੂਗਾ। ਹੁਣ ਇਹਨੂੰ ਯੂਜ਼ਰ ਜਿਹੜੇ ਨੇ, ਜਿਹੜੇ ਵੀ ਯੂਜ਼ ਕਰਨ ਵਾਲੇ ਨੇ, ਇਹਨੂੰ ਦੂਜੀ ਤਰ੍ਹਾਂ ਦਾ ਇੱਕ ਸ਼ਾਰਟਕਟ ਵੀ ਹੈਗਾ ਕੀਬੋਰਡ ਦੇ ਉੱਤੇ, ਵਿੰਡੋ ਤੇ ਪਲੱਸ ਸੀ ਨੂੰ ਦੋਵਾਂ ਨੂੰ ਇਕੱਠਿਆਂ ਨੂੰ ਦੱਬੋਗੇ ਤੇ ਇਹ ਲਾਂਚ ਹੋ ਜਾਂਦਾ। ਇਹ ਹਾਲਾਂਕਿ ਆਮ ਬੰਦੇ ਦੇ ਨਾਲ ਇਹਦਾ ਬਹੁਤਾ ਕੋਈ ਸੰਬੰਧ ਨਹੀਂ ਹੈ, ਪਰ ਬਹੁਤ ਵੱਡੀ ਤਬਦੀਲੀ ਹੈ ਕੰਪਿਊਟਰ ਦੇ ਮਾਮਲਿਆਂ ਦੇ ਵਿੱਚ। ਪਿਛਲੇ 30 ਸਾਲਾਂ ਦੇ ਵਿੱਚ ਕਦੇ ਇਹਨਾਂ ਨੇ ਕੀਬੋਰਡ ਦੇ ਵਿੱਚ ਏਡੀ ਵੱਡੀ ਤਬਦੀਲੀ ਨਹੀਂ ਕੀਤੀ ਸੀ ਤੇ ਹੁਣ ਉਹ ਕਹਿੰਦੇ ਵੀ ਅਸੀਂ ਜਿਹੜਾ ਭਵਿੱਖ ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਆ ਤੇ ਉਹਦੇ ਵੱਲ ਨੂੰ ਜ਼ਿਆਦਾ ਤੇਜ਼ੀ ਦੇ ਨਾਲ ਜਾ ਰਹੇ ਆ। ਬਾਕੀ ਟੈਕਨੋਲੋਜੀਜ਼, ਬਾਕੀ ਕੰਪਨੀਆਂ ਵੀ ਹੈਗੀਆਂ ਆ ਤੇ ਉਹਨਾਂ ਦੇ ਨਾਲ ਨਾਲ ਹੀ ਇਹਦੇ ਵਾਲੇ ਪਾਸੇ ਜਾਣਾ ਇੱਕ ਵੱਡੀ ਗੱਲਬਾਤ ਦੱਸੀ ਜਾ ਰਹੀ ਹੈ ਤੇ ਇਸ ਕੀਬੋਰਡ ਦੇ ਵਿੱਚ ਤਬਦੀਲੀ ਨੂੰ ਬਹੁਤ ਵੱਖਰੇ ਤਰੀਕੇ ਦੇ ਨਾਲ ਪਿਛਲੇ ਦਿਨਾਂ ਤੋਂ ਦੇਖਿਆ ਜਾ ਰਿਹਾ।
ਅਗਲੀ ਗੱਲਬਾਤ ਨਿਉਯਾਰਕ ਤੋਂ ਆ। ਨਿਉਯਾਰਕ ਸਬਵੇ ਦੇ ਵਿੱਚ ਦੋ ਟ੍ਰੇਨਾਂ ਆਪਸ ਦੇ ਵਿੱਚ ਵੱਜੀਆਂ ਆ ਤੇ ਡੀਰੇਲ ਹੋ ਗਈਆਂ। ਕੱਲ ਬਾਅਦ ਦੁਪਹਿਰ, ਯਾਨੀ ਕਿ ਵੀਰਵਾਰ ਬਾਅਦ ਦੁਪਹਿਰ ਨੂੰ ਮੈਨਹੈਟਨ ਦੇ ਵਿੱਚ ਜਿਹੜੀ ਇਹ ਜਾਣਕਾਰੀ ਆ ਰਹੀ ਹੈ, ਐਕਸੀਡੈਂਟ ਹੋਇਆ ਕਹਿੰਦੇ ਲਗਭਗ 3 ਵਜੇ ਬਾਅਦ ਦੁਪਹਿਰ 96 ਸਟਰੀਟ ਤੇ ਬ੍ਰੌਡਵੇ ਦੇ ਉੱਤੇ, ਅਪਰ ਵੈਸਟ ਸਾਈਡ ਦੇ ਉੱਤੇ। ਤੇ ਦੱਸਿਆ ਜਾ ਰਿਹਾ ਕਿ ਜਿਹੜੇ 24 ਲੋਕ ਸੀ, ਉਹਨਾਂ ਨੂੰ ਸੱਟਾਂ ਲੱਗੀਆਂ ਇਹਦੇ ਵਿੱਚ, ਹਾਲਾਂਕਿ ਕੋਈ ਵੀ ਜਿਹੜੀ ਸਾਰੀਆਂ ਨਾਨ ਲਾਈਫ ਥ੍ਰੈਟਨਿੰਗ ਇੰਜਰੀਜ਼ ਹੈਗੀਆਂ ਆ। ਦੋਵੇਂ ਸਬਵੇ ਜਿਹੜੇ ਵਨ ਟ੍ਰੇਨ ਸੀਗੇ, ਨਿਊਯਾਰਕ ਟ੍ਰਾਂਜ਼ਿਟ ਦੇ ਪ੍ਰੈਜ਼ੀਡੈਂਟ ਇਹ ਜਾਣਕਾਰੀ ਦਿੱਤੀ ਹੈ। ਇੱਕ ਟ੍ਰੇਨ ਇਹਨਾਂ ਦੇ ਵਿੱਚੋਂ, ਉਹਦੇ ਵਿੱਚ 300 ਪੈਸੰਜਰ ਸੀਗੇ ਔਨ ਬੋਰਡ ਉਸ ਵੇਲੇ ਜਦੋਂ ਕ੍ਰੈਸ਼ ਹੋਇਆ, ਤੇ ਦੂਜੀ ਜਿਹੜੀ ਉਹ ਆਊਟ ਆਫ ਸਰਵਿਸ ਸੀਗੀ ਤੇ ਉਹ ਵੀ ਕਾਫੀ ਵੈਂਡਲਾਈਜ਼ ਹੋਈ ਦੱਸੀ ਜਾ ਰਹੀ ਹੈ। ਤੇ ਜਿਹੜੀ ਟ੍ਰਾਂਜ਼ਿਟ ਆ ਜਿਹੜੇ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ, ਹਾਲਾਂਕਿ ਬਹੁਤ ਘੱਟ ਵਾਰੀ ਇਸ ਤਰ੍ਹਾਂ ਦੇ ਹਾਦਸੇ ਇੱਥੇ ਵਾਪਰਦੇ ਆ, ਪਰ ਹੁਣ ਕਿਉਂਕਿ ਹਾਦਸਾ ਵਾਪਰਿਆ ਤੇ ਇਹਦੇ ਨਾਲ ਨੁਕਸਾਨ ਕਾਫੀ ਜ਼ਿਆਦਾ ਉੱਥੇ ਹੋਇਆ। ਲੋਕਾਂ ਦੀ ਮਦਦ ਕੀਤੀ ਗਈ ਉੱਥੇ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਉੱਥੋਂ ਕੱਢ ਕੇ ਤੇ ਬਾਹਰ ਕਿਸੇ ਨੂੰ ਹਸਪੀਟਲ, ਕਿਸੇ ਨੂੰ ਆਪਣੀ ਜਗ੍ਹਾ ਦੇ ਉੱਤੇ ਪਹੁੰਚਾਉਣ ਦੀ। ਜਿਹੜੀ ਟਵਿੱਟਰ ਦੇ ਉੱਤੇ ਕੁਝ ਇਮੇਜਸ ਆਏ ਆ ਸਾਹਮਣੇ, ਉਹਦੇ ਵਿੱਚ ਦੇਖ ਰਹੇ ਆ ਕਿ ਟ੍ਰੇਨ ਦੇ ਵਿੱਚ ਜਿਹੜਾ ਐਮਰਜੈਂਸੀ ਕਰਿਊ ਆ ਦੌੜਿਆ ਆ ਉਧਰ ਨੂੰ, ਜਿਹੜੇ ਪੈਸੰਜਰ ਆ ਉਹਨਾਂ ਨੂੰ ਟ੍ਰੇਨ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਆ। ਜਿਹੜੀਆਂ ਫਲੋਰਸ ਆ ਪੂਰੀਆਂ ਦੀਆਂ ਪੂਰੀਆਂ ਕਰੰਚ ਅਪ ਹੋਈਆਂ ਉੱਥੇ, ਜਿਹੜੀਆਂ ਸੀਟਾਂ ਸੀਗੀਆਂ ਬਹੁਤ ਮਾੜੀ ਹਾਲਤ ਦੇ ਵਿੱਚ ਸੀਗੀਆਂ, ਲੱਗਦਾ ਹੀ ਨਹੀਂ ਸੀ ਵੀ ਇੱਥੇ ਕੋਈ ਸੀਟਾਂ ਹੈਗੀਆਂ ਆ, ਇੰਨਾ ਜ਼ਬਰਦਸਤ ਕ੍ਰੈਸ਼ ਹੋਇਆ। ਸਪੀਡ ਬਹੁਤ ਸਲੋ ਸੀ ਨਾ ਗੱਡੀਆਂ ਦੀ, ਸਪੀਡ ਹੌਲੀ ਹੋਣ ਕਰਕੇ ਇਹਦੇ ਵਿੱਚ ਬਚਾਅ ਹੋ ਗਿਆ, ਅਦਰਵਾਈਜ਼ ਨੁਕਸਾਨ ਜਿਹੜਾ ਉਹ ਜ਼ਿਆਦਾ ਹੋ ਸਕਦਾ ਸੀ। ਤੇ ਇਹ ਇੱਕ ਹਾਲਾਂਕਿ ਬਹੁਤ ਜ਼ਿਆਦਾ ਨਹੀਂ ਆਇਆ। ਕਾਜ਼ ਜਿਹੜੇ ਇਹਦੇ ਲੱਭੀ ਜਾ ਰਹੇ ਆ ਕਿ ਡਿਰੇਲਮੈਂਟ ਦੇ ਅਸਲ ਦੇ ਵਿੱਚ ਕਾਜ਼ ਕੀ ਹੈ, ਕਿਹਨਾਂ ਗੱਲਾਂ ਕਰਕੇ ਇਹ ਟ੍ਰੇਨ ਜਿਹੜੀ ਆ ਡੀਰੇਲ ਹੋਈ ਆ ਜਾਂ ਪਟੜੀ ਤੋਂ ਲੱਥ ਗਈ ਹੈ, ਇਹਦੇ ਬਾਰੇ ਜਿਹੜੀ ਜਾਂ ਐਕਸੀਡੈਂਟ ਦੇ ਕਾਰਨ ਕੀ ਆ, ਉਹਨਾਂ ਦੇ ਉੱਤੇ ਹੋਰ ਜਿਹੜੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਅਗਲੀ ਗੱਲਬਾਤ ਦੋਸਤੋ, ਦੋ ਜਿਹੜੇ ਵਿਅਕਤੀ ਆ ਇਹਨਾਂ ਨੂੰ ਇੰਡਿਕਟਮੈਂਟ ਕੀਤੀ ਗਈ ਹੈ ਫੈਡਰਲ ਗ੍ਰੈਂਡ ਜਿਊਰੀ ਦੁਆਰਾ, ਜਿਹੜੀ ਇੱਕ ਆਨਲਾਈਨ ਰੈਂਟਲ ਪ੍ਰਾਪਰਟੀ ਸਕੈਮ ਹੋਇਆ ਬਹੁਤ ਵੱਡਾ, ਜਿਹਦੇ ਵਿੱਚ ਲਗਭਗ 8.5 ਮਿਲੀਅਨ ਡਾਲਰ ਦਾ ਇਹ ਘਪਲਾ ਦੱਸਿਆ ਜਾ ਰਿਹਾ ਔਰ 10,000 ਰਿਜ਼ਰਵੇਸ਼ਨ 10 ਸਟੇਟਾਂ ਦੇ ਵਿੱਚ ਅਮਰੀਕਾ ਦੇ ਵਿੱਚ ਡਿਪਾਰਟਮੈਂਟ ਆਫ ਜਸਟਿਸ ਨੇ ਜਿਹੜੀ ਅਨਾਉਂਸਮੈਂਟ ਕੱਲ ਵੀਰਵਾਰ ਨੂੰ ਕੀਤੀ ਹੈ, ਉਹਦੇ ਨਾਲ ਇਹਦਾ ਸੰਬੰਧ ਦੱਸਿਆ ਜਾ ਰਿਹਾ। ਸ਼੍ਰੇ ਗੋਇਲ 35 ਸਾਲ ਦੀ ਉਮਰ ਆ, ਮਿਆਮੀ ਦਾ ਆ, ਤੇ ਸ਼ੋਨਿਕ ਰਹੇਜਾ, ਇਹਦੀ ਉਮਰ 34 ਸਾਲ ਹੈ, ਡੈਨਵਰ ਦਾ ਆ। ਇਹਨਾਂ ਦੇ ਜਿਹੜਾ ਬਿਜ਼ਨਸ ਆ, ਇਹਨਾਂ ਨੇ ਅਸਲ ਦੇ ਵਿੱਚ ਏਅਰਬੀਐਨਬੀ ਨੂੰ ਡੀਫਰਾਡ ਕਰਨ ਦੇ ਲਈ ਯੂਜ਼ ਕੀਤਾ ਤੇ ਜਿਹੜੀ ਵਰਬੋ ਆ, ਉਹਦੀ ਜਿਹੜੀ ਗੈਸਟ ਰੈਂਟਿੰਗ ਪ੍ਰਾਪਰਟੀ ਆ, ਉਹਨਾਂ ਨੂੰ ਦੂਜੇ ਪਲੇਟਫਾਰਮਸ ਦੇ ਤਹਿਤ ਕਿਸੇ ਤਰੀਕੇ ਦੇ ਨਾਲ ਉੱਥੇ ਧੋਖਾ ਲੋਕਾਂ ਦੇ ਨਾਲ ਪ੍ਰਾਪਰਟੀ ਰੈਂਟ ਕਰਨ ਦੇ ਵਿੱਚ ਕੀਤਾ ਗਿਆ। ਇਹ ਦੱਸਿਆ ਗਿਆ ਕਿ ਇਹਨਾਂ ਨੂੰ ਪਹਿਲਾਂ 13 ਦਸੰਬਰ ਨੂੰ ਚਾਰਜ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਕੁਝ ਹੋਰ ਜਿਹੜੀਆਂ ਇੰਡਿਕਟਮੈਂਟ ਇਹਨਾਂ ਦੇ ਉੱਤੇ ਇਹਨਾਂ ਦੀ ਕੀਤੀ ਗਈ short term rental property scam ਦੇ ਵਿੱਚ, ਜਿਹਦੇ ਵਿੱਚ ਕਿ ਡਿਸਕ੍ਰਿਮੀਨੇਸ਼ਨ ਵੀ ਕੀਤੀ ਗਈ ਆ ਬਲੈਕ ਭਾਈਚਾਰੇ ਦੇ ਲੋਕਾਂ ਦੇ ਨਾਲ। ਜਦੋਂ ਕੋਈ ਏਅਰਬੀਐਨਬੀ, ਆਪਾਂ ਸਾਰੇ ਜਾਣਦੇ ਹਾਂ ਕਿ ਜਿਸ ਤਰੀਕੇ ਨਾਲ ਸ਼ਾਰਟ ਟਰਮ ਰੈਂਟਲ ਇਹ ਜਿਹੜੀ ਵੈਬਸਾਈਟ ਆ ਜਿਹਦੇ ਉੱਤੇ ਜਾ ਕੇ ਲੋਕ ਬੁੱਕ ਕਰ ਲੈਂਦੇ ਆ ਤੇ ਘਰ ਦਾ ਇੱਕ ਹਿੱਸਾ ਤੁਸੀਂ ਰੈਂਟ ਦੇ ਦਿੰਦੇ ਆ ਉਹਨੂੰ। ਉੱਥੇ ਫਿਜ਼ੀਕਲੀ ਕੋਈ ਨਹੀਂ ਮਿਲਦਾ ਇੱਕ ਦੂਜੇ ਨੂੰ, ਤੁਸੀਂ ਵੈਬਸਾਈਟ ਦੇ ਉੱਤੇ ਜਾ ਕੇ ਉਹਨੂੰ ਬੁੱਕ ਕਰਦੇ ਹੋ, ਵੈਬਸਾਈਟ ਦੇ ਉੱਤੇ ਤੁਸੀਂ ਪੇਮੈਂਟ ਕਰ ਦਿੰਦੇ ਹੋ, ਤੁਹਾਨੂੰ ਘਰ ਦਾ ਐਡਰੈਸ ਤੇ ਜਿਹੜਾ ਤੁਸੀਂ ਬੁੱਕ ਕੀਤਾ ਹੁੰਦਾ ਉਹਦਾ ਲੌਕ ਦੱਸ ਦਿੰਦੇ ਆ ਕਿ ਫਲਾਣੇ ਥਾਂ ਤੇ ਚਾਬੀ ਪਈ ਆ, ਜਾਂ ਉਹਦਾ ਆਨਲਾਈਨ ਲੌਕ ਹੁੰਦਾ ਤੇ ਉਹਦਾ ਤੁਹਾਨੂੰ ਉਹ ਪਾਸਵਰਡ ਜਾਂ ਉਹਦਾ ਕਾਰਡ ਕੋਈ ਉਹ ਪ੍ਰੋਵਾਈਡ ਕਰ ਦਿੰਦੇ, ਤੁਸੀਂ ਉੱਥੇ ਰਹਿ ਕੇ ਤੇ ਵਾਪਸ ਚਲੇ ਜਾਂਦੇ ਹੋ। ਪੂਰੀ ਦੁਨੀਆ ਦੇ ਵਿੱਚ ਇਹ ਕੰਮ ਬਹੁਤ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਹੈ। ਇਹਨਾਂ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਟ੍ਰਿਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਕੋਈ ਗੈਸਟ ਸਰਚ ਕਰਦਾ ਰੈਂਟਲ ਹਾਊਸਿੰਗ ਨੂੰ ਇਹਨਾਂ ਦੇ ਏਰੀਏ ਦੇ ਵਿੱਚ, ਤੇ ਉਹਨੂੰ ਕਈ ਜਿਹੜੀਆਂ ਲਿਸਟਿੰਗ ਦਿਸਦੀਆਂ ਉੱਥੇ ਇਹਨਾਂ ਦੀਆਂ ਗੋਇਲ ਤੇ ਰਹੇਜਾ ਦੇ ਪ੍ਰਾਪਰਟੀ ਦੀਆਂ, ਇੱਕ ਬਿਜ਼ਨਸ ਜਿਹੜਾ ਉੱਥੇ ਜਿਹੜਾ ਹੈਗਾ ਆ, ਉਸ ਕਰਕੇ ਇਹ ਕੀ ਕਰਦੇ ਆ, ਫੇਕ ਹੋਸਟ ਨੇਮ ਯੂਜ਼ ਕਰਦੇ ਆ ਤੇ ਕੁਝ ਥਾਵਾਂ ਦੇ ਉੱਤੇ ਦੂਜੇ ਲੋਕਾਂ ਦੀ ਪ੍ਰਾਪਰਟੀ ਦੀ ਆਇਡੈਂਟੀਟੀ ਨੂੰ ਵੀ ਯੂਜ਼ ਕਰਦੇ ਆ ਪ੍ਰਾਪਰਟੀ ਨੂੰ ਲਿਸਟ ਕਰਨ ਦੇ ਲਈ, ਵੀ ਕੋਈ ਹੋਰ ਨਾਂ ਬਣ ਕੇ ਇਹ ਉੱਥੇ ਆ ਜਾਂਦੇ ਆ ਤੇ ਉਹਨੂੰ ਲਿਸਟ ਕਰ ਦਿੰਦੇ। ਗੋਇਲ ਤੇ ਰਹੇਜਾ ਦੋਵੇਂ ਜਿਹੜੇ ਦੱਸੇ ਜਾ ਰਹੇ ਆ, ਜਿਹੜੇ ਕੰਮ ਕੀਤਾ ਇਹਨਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਆ, ਤੇ ਇਹਨਾਂ ਦੇ ਕੋਲ ਕਾਫੀ ਪ੍ਰਾਪਰਟੀਆਂ ਇਹਨਾਂ ਦੀਆਂ ਆਪਣੀਆਂ ਆ ਤੇ ਕਈ ਇਹਨਾਂ ਨੇ ਲੀਜ਼ ਵੀ ਕੀਤੀਆਂ ਆ ਅਮਰੀਕਾ ਦੇ ਵਿੱਚ ਜਿਹੜੀਆਂ ਰੈਂਟਲ ਬਿਜ਼ਨਸ ਦੇ ਲਈ, ਜਿਹਦੇ ਵਿੱਚ ਕੁਝ ਪ੍ਰਾਪਰਟੀਆਂ ਲਾਸ ਐਂਜਲਸ ਦੇ ਵਿੱਚ ਆ, ਡੈਨਵਰ ਦੇ ਵਿੱਚ ਆ, ਸ਼ਿਕਾਗੋ ਦੇ ਵਿੱਚ ਆ, ਜਾਰਜੀਆ ਦੇ ਵਿੱਚ ਆ। 2019 ਤੱਕ ਇਹ ਜਿਹੜੇ ਬਿਜ਼ਨੈਸਸ ਆ, ਇਹਨਾਂ ਨੇ 100 ਪ੍ਰਾਪਰਟੀ ਲਗਭਗ ਪੂਰੇ ਅਮਰੀਕਾ ਦੇ ਵਿੱਚ 100 ਪ੍ਰਾਪਰਟੀ ਜਿਹੜੀ ਉਹ ਮੈਨੇਜ ਕੀਤੀ ਹੈ। ਕੁਝ ਰੈਂਟਰ ਜਿਹੜੇ ਇਹ ਸੋਚਦੇ ਆ ਕਿ ਉਹਨਾਂ ਨੇ ਪ੍ਰਾਪਰਟੀ ਬੁੱਕ ਕੀਤੀ ਆ ਲਾਸਟ ਮਿੰਟ ਦੇ ਉੱਤੇ ਤੇ ਕੈਂਸਲੇਸ਼ਨ ਜਿਹੜੀ ਮਿਲ ਜਾਂਦੀ ਹੈ ਜਿਹੜੇ ਬੋਗਸ ਲਾਸਟ ਮਿੰਟ ਐਕਸਕਿਊਜ਼ਸ ਦੇ ਨਾਲ, ਤੇ ਜਿਹੜੀ ਇਹ ਦੱਸੀ ਗਈ ਹੈ, ਤੇ ਗੈਸਟ ਜਿਹੜੇ ਹੈਗੇ ਆ ਉਹਨਾਂ ਨੂੰ ਫਿਰ ਜਿਹੜੀਆਂ ਹੋਰ ਪ੍ਰਾਪਰਟੀਆਂ ਦੇ ਉੱਤੇ ਜਾ ਕੇ ਰਹਿਣਾ ਪੈਂਦਾ, ਜਦੋਂ ਕਿ ਉਹਨਾਂ ਨੂੰ ਪ੍ਰਾਈਸ ਸੇਮ ਦੇਣਾ ਪੈਂਦਾ। ਵੱਡਾ ਘਪਲਾ ਇਸ ਮਾਮਲੇ ਦੇ ਵਿੱਚ ਇਹ ਦੋਵੇਂ ਜਣੇ ਕਰਦੇ ਰਹੇ ਆ। ਹੁਣ ਇਹਨਾਂ ਦੇ ਉੱਤੇ ਦੋਸ਼ ਲੱਗੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਦਰਤੀ ਇਹਨਾਂ ਨੂੰ ਸਜ਼ਾ ਮਿਲੂਗੀ। Airbnb ਜਿੱਦਾਂ ਅਸੀਂ ਜਾਣਦੇ ਆ, ਗਲੋਬਲ ਆਨਲਾਈਨ ਮਾਰਕੀਟ ਪਲੇਸ ਤੇ ਹਸਪਿਟੈਲਿਟੀ ਪਲੇਟਫਾਰਮ ਆ, ਜਿਹੜਾ ਕਨੈਕਟ ਕਰਦਾ ਕਿ ਜਿਹੜੇ ਟਰੈਵਲਰ ਆ ਜਾਂ ਜਿਹੜੇ ਇੰਡੀਵਿਜੂਅਲ ਆ, ਜਿਹੜੇ ਆਪਣੇ ਘਰਾਂ ਦੇ ਵਿੱਚੋਂ ਰੂਮ ਇੱਕ ਅੱਧਾ ਸਪੇਅਰ ਜਾਂ ਅਪਾਰਟਮੈਂਟ ਜਾਂ ਈਵਨ ਪੂਰਾ ਘਰ ਹੀ ਜਿਹੜਾ ਉਹ ਅਵੇਲੇਬਲ ਕਰਵਾ ਸਕਦੇ ਆ। 2008 ਦੇ ਵਿੱਚ ਇਹ ਸ਼ੁਰੂ ਹੋਈ ਸੀ Airbnb, ਤੇ ਇੱਕ ਤਰੀਕੇ ਦੇ ਨਾਲ ਜਿੱਦਾਂ ਲੋਕ ਬਾਹਰ ਜਾ ਕੇ ਅਕਮੋਡੇਸ਼ਨ ਬੁੱਕ ਕਰਕੇ ਰਹਿੰਦੇ, ਉਹਦੇ ਵਿੱਚ ਇਹਨਾਂ ਦੇ ਆਉਣ ਦੇ ਨਾਲ, Airbnb ਦੇ ਨਾਲ, ਪਲੇਟਫਾਰਮ ਦੇ ਆਉਣ ਦੇ ਨਾਲ ਕ੍ਰਾਂਤੀ ਆ ਗਈ ਸੀ ਤੇ ਪ੍ਰਾਪਰਟੀਆਂ ਲਿਸਟ ਕੀਤੀਆਂ ਜਾਂਦੀਆਂ ਤੇ ਉਹ ਸਾਰਾ ਕੁਝ ਉਸ ਤਰੀਕੇ ਦੇ ਨਾਲ ਕੀਤਾ ਜਾਂਦਾ। ਸੋ ਇਹਨਾਂ ਦੀ ਸਟਰੈਂਥ ਜਿਹੜੀ ਹੈਗੀ ਆ ਕਿ ਤੁਹਾਡੀ ਕਮਿਊਨਿਟੀ ਤੇ ਕਲਚਰਲ ਐਕਸਚੇਂਜ, ਉਸ ਕਮਿਊਨਿਟੀ ਦੇ ਅੰਦਰ ਜਾ ਕੇ ਤੁਸੀਂ ਰਹਿੰਦੇ, ਨਾ ਕਿ ਕਿਸੇ ਹੋਟਲ ਦੇ ਵਿੱਚ। ਇਸ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਘਪਲਾ ਜਿਹੜਾ ਇਹਨਾਂ ਦਾ ਇਹ ਸਾਹਮਣੇ ਆਇਆ।
ਅਗਲੀ ਗੱਲ ਦੋਸਤੋ, ਪ੍ਰਾਊਡ ਬॉय ਫਲੋਰੀਡਾ ਤੋਂ ਜਿਹੜਾ ਗਿਆ ਸੀ ਉੱਥੇ, ਉਹਨੂੰ ਕਨਵਿਕਟ ਕੀਤਾ ਗਿਆ ਆ ਕਿ ਉਹਨੇ ਪੇਪਰ ਸਪਰੇਅ ਯੂਜ਼ ਕੀਤੀ ਸੀ ਜਿੱਦਣ ਪਬਲਿਕ ਆਫੀਸਰਸ ਦੇ ਉੱਤੇ, ਜਿੱਦਣ ਜਨਵਰੀ 6 ਨੂੰ 2021 ਨੂੰ ਹਮਲਾ ਕੀਤਾ ਗਿਆ ਸੀ ਕੈਪੀਟਲ ਹਿੱਲ ਦੇ ਉੱਤੇ। ਯਾਨੀ ਕਿ ਹੁਣ ਇਹਦੀ ਐਨੀਵਰਸਰੀ ਆ ਰਹੀ ਹੈ ਕੱਲ ਨੂੰ, ਅੱਜ 5 ਤਰੀਕ ਆ ਤੇ ਕੱਲ੍ਹ ਨੂੰ 6 ਤਰੀਕ ਹੋ ਜਾਣੀ ਆ। ਇਹਨੂੰ ਕੱਲ ਲੰਘੇ ਕੱਲ ਯਾਨੀ ਕਿ ਵੀਰਵਾਰ ਨੂੰ 10 ਸਾਲ ਦੀ ਸਜ਼ਾ ਸੁਣਾਈ ਗਈ ਹੈ। ਪ੍ਰਾਊਡ ਬॉय, ਇਹਦਾ ਨਾਂ ਕ੍ਰਿਸਟੋਫਰ ਵਾਰਲ ਦੱਸਿਆ ਗਿਆ ਆ। ਇਹਨੂੰ ਇਹਦੇ ਦੋਸ਼ਾਂ ਦੇ ਵਿੱਚ ਇਹਦੇ ਦੋਸ਼ੀ ਪਾਇਆ ਗਿਆ ਇਸ ਗੱਲ ਦੇ ਲਈ ਫੈਡਰਲ ਡਿਸਟ੍ਰਿਕਟ ਕੋਰਟ ਵਾਸ਼ਿੰਗਟਨ ਦੇ ਵਿੱਚ ਕਿ ਜਿਹੜੇ ਅਸੌਲਟ ਦੇ ਚਾਰਜੇਸ, ਸਿਵਲ ਡਿਸਆਰਡਰ ਦੇ ਚਾਰਜੇਸ ਤੇ ਅਬਸਟਰਕਸ਼ਨ, ਇੱਕ ਅਫੀਸ਼ੀਅਲ ਜਿਹੜਾ ਆਪਣਾ ਰੋਲ ਕਰ ਰਿਹਾ ਹੈ ਕੈਪੀਟਲ ਅਟੈਕ ਦੇ ਵੇਲੇ, ਉਹਨੂੰ ਰੋਕਣ ਦੇ ਵਿੱਚ ਇਹਨਾਂ ਦੇ ਉੱਤੇ ਦੋਸ਼ ਲਾਏ ਗਏ। ਪ੍ਰੋਸੀਕਿਊਟਰ ਨੇ ਇਹ ਕਿਹਾ ਕਿ ਜਿਹੜਾ ਮਿਸਟਰ ਵਾਰਲ ਆ, 52 ਸਾਲ ਦੀ ਉਮਰ ਆ, ਵਾਸ਼ਿੰਗਟਨ ਦੇ ਵਿੱਚ ਜਨਵਰੀ 6 ਨੂੰ ਪਹੁੰਚਿਆ ਤੇ ਤਿਆਰ ਸੀਗਾ ਇਹ ਲੜਾਈ ਦੇ ਲਈ ਜਿਹੜੀ ਉੱਥੇ ਸੋ ਕਾਲਡ ਲੜਾਈ ਕੀਤੀ ਗਈ ਆ, ਤੇ ਜਿਹੜਾ ਬਾਡੀ ਆਰਮਰ ਇਹਨੇ ਪਾਇਆ ਸੀ ਤੇ ਹੋਰ ਮੈਂਬਰ ਜਿਹੜੇ ਕੁਝ ਬਿਲਕੁਲ ਸੱਜੇ ਪੱਖੀ ਫਾਰ ਰਾਈਟ ਆਰਗੇਨਾਈਜੇਸ਼ਨ ਆ, ਉਹਨਾਂ ਦਾ ਖਾਸ ਤੌਰ ਦੇ ਉੱਤੇ ਬਹੁਤ ਮਹੱਤਵਪੂਰਨ ਰੋਲ ਇਸ ਹਮਲੇ ਦੇ ਵਿੱਚ ਦੱਸਿਆ ਗਿਆ ਆ। ਤੇ ਕੈਪੀਟਲ ਬਿਲਡਿੰਗ ਦੇ ਉੱਤੇ ਪ੍ਰਾਊਡ ਬॉयਜ਼, ਜਿਨ੍ਹਾਂ ਦਾ ਬਹੁਤ ਲੰਬਾ ਸਮਾਂ ਕਿਸੇ ਵੇਲੇ ਸੰਬੰਧ ਰਿਹਾ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੀ ਵਿਚਾਰਧਾਰਾ ਨਾਲ ਔਰ ਵੋਕਲ ਰਹੇ ਆ, ਵਾਇਲੈਂਟ ਸਪੋਰਟਰ ਰਹੇ ਆ ਉਹਨਾਂ ਦੇ, ਤੇ ਵਾਇਲੈਂਸ ਜਿਹੜੀ 6 ਜਨਵਰੀ ਨੂੰ ਹੋਈ ਸੀ, ਉਹਨਾਂ ਦਾ ਆਪਣੇ ਆਪ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਰੋਲ ਸੀ। ਕਈ ਦਰਜਨਾਂ ਮੈਂਬਰ ਜਿਹੜੇ ਇਸ ਗਰੁੱਪ ਦੇ, ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਹੈ FBI ਨੇ ਤੇ ਬਹੁਤ ਸਾਰੇ ਹੋਰ ਜਿਹੜੇ ਉਹਨਾਂ ਨੂੰ ਗਿਲਟੀ ਪਲੀ ਕੀਤਾ ਗਿਆ। ਵਾਸ਼ਿੰਗਟਨ ਦੇ ਵਿੱਚ ਚਾਰ ਜਿਹੜੇ ਉਹਨਾਂ ਦੇ ਵਿੱਚੋਂ ਪ੍ਰਾਊਡ ਬॉय ਸੀਗੇ, ਉਹਨਾਂ ਦੇ ਉੱਤੇ ਵੀ ਵੱਡੇ ਦੋਸ਼ ਲੱਗੇ ਸੀ। ਹੁਣ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਪ੍ਰਾਊਡ ਬॉय ਸੀਗਾ, ਇਹਨੂੰ ਹੁਰੀਕੇਨ ਕੋਸਟ ਨਾ ਚੈਪਟਰ ਦਾ ਇੰਚਾਰਜ ਆ ਪ੍ਰਾਊਡ ਬॉयਜ਼ ਦਾ, ਤੇ ਇਹਨੇ ਵਾਇਲੈਂਟ ਰਿਸਪੌਂਸ ਜਿਹੜਾ ਟਰੰਪ ਦੇ ਹਾਰਨ ਤੋਂ ਬਾਅਦ ਸ਼ੁਰੂ ਕੀਤਾ ਤੇ ਆਪਣੇ ਜਿਹੜੇ ਫੈਲੋ ਪ੍ਰਾਊਡ ਬॉय ਸੀ ਉਹਨਾਂ ਨੂੰ ਨਾਲ ਲਾ ਕੇ ਇਹਨੇ ਉੱਥੇ ਹਮਲਾ ਕੀਤਾ। 6 ਜਣੇ ਇਹ ਟੋਟਲ ਦੱਸੇ ਗਏ ਆ ਉੱਥੇ ਕੈਪੀਟਲ ਹਿੱਲ ਵਾਲੇ ਦਿਨ, ਤੇ ਹੁਣ ਜਿਹੜਾ ਉਹਦੇ ਦੋਸ਼ਾਂ ਦੇ ਤਹਿਤ ਹੌਲੀ-ਹੌਲੀ ਉਹ ਸਾਰੀ ਜਾਂਚ ਪੜਤਾਲ ਤੋਂ ਬਾਅਦ ਸਜ਼ਾ ਹੋ ਰਹੀ ਹੈ। ਜਿਹੜੇ ਪ੍ਰਾਊਡ ਬॉयਜ਼ ਬਾਰੇ ਨਹੀਂ ਜਾਣਦੇ, 2016 ਦੇ ਵਿੱਚ ਜਿਹੜਾ ਵਾਈਸ ਮੀਡੀਆ ਕੋ ਫਾਊਂਡਰ ਗੈਵਨ ਮਕਲੀਨ ਨੇ ਬਣਾਇਆ ਸੀ। ਇਹਦੀ ਆਈਡੀਓਲੋਜੀ ਅਸਲ ਦੇ ਵਿੱਚ ਇਹ ਹੈ ਕਿ ਜਿਹੜੀ ਬਿਲਕੁਲ ਸੱਜੇ ਪੱਖੀ ਆ, ਨੈਸ਼ਨਲਿਸਟ ਵਿਊ ਆ ਇਹਨਾਂ ਦਾ, ਤੇ ਜਦੋਂ ਇਹ ਆਈਡੀਆ ਜਿਹੜੇ ਵੀ ਕੋਈ ਵੈਸਟਰਨ ਉਸ ਕਿਸਮ ਦਾ ਜਾਂ ਐਂਟੀ ਇਮੀਗ੍ਰੇਸ਼ਨ ਸੈਂਟੀਮੈਂਟਸ ਆ, ਜਿਹੜੇ ਸਾਰੇ ਮੇਲ ਮੈਂਬਰਸ਼ਿਪ ਆ ਇਹਨਾਂ ਦੇ ਵਿੱਚ, ਪ੍ਰਾਊਡ ਬॉयਜ਼ ਐਕਸਕਲੂਸਿਵਲੀ ਮੇਲ ਆ, ਤੇ ਇਹਨੂੰ ਕ੍ਰਿਟਿਸਾਈਜ਼ ਕੀਤਾ ਜਾਂਦਾ ਕਿ ਬੜੇ ਮਤਲਬ ਇਸ ਕਿਸਮ ਦੇ ਜਿਹੜੇ ਵਿਸ਼ਵਾਸ ਆ ਜਿਹਦੇ ਵਿੱਚ ਔਰਤਾਂ ਨੂੰ ਪਿੱਛੇ ਰੱਖਿਆ ਜਾਂਦਾ, ਉਹ ਫੈਲਾਉਂਦੇ ਆ। ਤੇ ਇਹ ਆਮ ਤੌਰ ਦੇ ਉੱਤੇ ਰਾਈਟ ਵਿੰਗ ਜਿਹੜੀ ਪੋਲਿਟਿਕਸ ਆ, ਉਹਦੇ ਨਾਲ ਜੁੜੇ ਹੁੰਦੇ ਆ। ਤੇ ਪੋਲੀਟੀਕਲ ਰੈਲੀਆਂ ਦੇ ਵਿੱਚ, ਇਵੈਂਟਸ ਦੇ ਵਿੱਚ, ਖਾਸ ਕਰ ਜਦੋਂ ਟਰੰਪ ਐਡਮਿਨਿਸਟ੍ਰੇਸ਼ਨ ਸੀਗਾ, ਉਹਨਾਂ ਦੀ ਬਹੁਤ ਜ਼ਿਆਦਾ ਇਹ ਐਕਟਿਵ ਸੀਗੇ ਉਸ ਵੇਲੇ। ਕਈ ਵਾਇਲੈਂਟ ਕਲੈਸ਼ ਇਹਨਾਂ ਦੇ ਲੈਫਟ ਵਿੰਗ ਐਕਟਿਵਿਸਟ ਦੇ ਨਾਲ ਹੋਏ ਆ ਕਈ ਪ੍ਰੋਟੈਸਟ ਦੇ ਵਿੱਚ, ਰੈਲੀਆਂ ਦੇ ਵਿੱਚ, ਡੈਮੋਨਸਟ੍ਰੇਸ਼ਨ ਦੇ ਵਿੱਚ। ਜਿਹੜੀ ਵਾਈਟ ਸੁਪਰਮੇਸੀ ਐਸੋਸੀਏਸ਼ਨ ਕ੍ਰਿਟਿਕਸ ਆ, ਉਹ ਇਹ ਕਹਿੰਦੇ ਆ ਕਿ ਪ੍ਰਾਊਡ ਬॉय ਦੇ ਕਨੈਕਸ਼ਨ ਵਾਈਟ ਸੁਪਰਮੇਸੀ ਦੇ ਨਾਲ ਹੈਗੇ ਆ, ਤੇ ਇਹ ਗਰੁੱਪ ਅਸਲ 'ਚ ਆਪਣੇ ਆਪ ਨੂੰ ਇਸ ਗੱਲ ਤੋਂ ਇਨਕਾਰ ਕਰਦਾ ਹੈ ਕਿ ਸਾਡਾ ਕੋਈ ਵੀ ਇੱਦਾਂ ਦਾ ਸੰਬੰਧ ਨਹੀਂ ਹੈ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।